ਹੈਲੋ।
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਿੰਮਤ।
ਸਰ ਜੀ, ਹੋ ਗਿਆ ਟ੍ਰਾਇਲ ਕਲੀਅਰ ਜੀ।
ਓ ਸ਼ਾਬਾਸ਼ ਜਵਾਨਾ, ਸ਼ਾਬਾਸ਼।
Thank you sir. Sir ਜੀ, ਉਹ ਮੈਡੀਕਲ ਸਾਂਭ ਲਿਓ ਜੀ ਮੇਰਾ ਜੀ।
ਕੋਈ ਗੱਲ ਨੀ, ਕੋਈ ਗੱਲ ਨਹੀਂ।
ਬਾਰਾਂ ਤਰੀਕ ਨੂੰ ਹੈ ਜੀ।
ਬਾਰਾਂ ਨੂੰ ਆ? ਨਾਲ ਦੀ ਨਾਲ ਨਹੀਂ ਕੀਤਾ?
ਹਾਂ, ਨਹੀਂ ਜੀ, ਬਾਰਾਂ ਕੱਲ ਦੇ ਕੱਲ ਦਾ ਦਿਨ ਵਿੱਚ, ਬਾਰਾਂ ਤਰੀਕ ਨੂੰ ਸਵੇਰ ਸਾਢੇ ਤਿੰਨ ਐਂਟਰੀ ਹੈ ਜੀ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਹਾਂਜੀ, ਉਹ ਮੈਡੀਕਲ ਸਾਂਭ ਲਿਓ ਕੋਚ ਸਾਹਿਬ।
ਆਪਣਾ ਦੂਆ ਮੁੰਡਾ?
ਦੂਆ ਸਰ ਜੀ ਮਿਲਿਆ ਨਹੀਂ ਮੈਨੂੰ, ਉਹਨੂੰ ਮੈਂ ਹਲੇ ਬਾਹਰ ਆਉਣ ਸਰ ਘਰੇ ਵੀ ਨਹੀਂ ਫੋਨ ਕਰਿਆ, ਤੁਹਾਨੂੰ ਕਰਿਆ ਜੀ ਪਹਿਲਾਂ। ਹੁਣ ਉਹਨੂੰ ਕਰਕੇ ਪੁੱਛਦਾ ਜੀ।
ਹੁਣ ਤਾਂ ਪੁੱਛ ਯਾਰ ਕੀ ਬਣਾਦਾ। ਅੱਛਾ, ਕਿਹੜਾ ਗਰੁੱਪ ਲੱਗਿਆ ਤੇਰਾ?
ਉਹਨੂੰ ਪੁ- ਮੇਰਾ ਤੀਜਾ ਲੱਗਿਆ ਜੀ।
ਤੀਜਾ ਗਰੁੱਪ ਲੱਗਿਆ? ਰਨਿੰਗ ਅੱਜ ਕੱਢੀ ਆ?
ਹਾਂਜੀ। ਰਨਿੰਗ ਸਰ ਜੀ ਮੇਰਾ ਪੰਜ ਪੰਤਾਲੀ ਪੰਤਾਲੀ ਚ ਟਾਈਮ ਸੀ ਜੀ।
ਠੀਕ ਹੈ।
ਟਾਈਮ ਤਾਂ ਸਰ ਜੀ ਛੇ ਪੰਦਰਾਂ ਬਹੁਤ ਵਧੀਆ ਦੇਈ ਜਾਂਦੇ ਜੀ।
ਹਾਂ ਹਾਂ ਹਾਂ।
ਹਾਂਜੀ, ਬੀਮ ਨੂੰ ਵੀ ਸਰ ਇਦਾਂ ਨਹੀਂ ਕੁਝ ਕਹਿੰਦੇ, ਜਿੰਨਾਂ ਤੋਂ ਛੇ ਸੱਤ ਲੱਗਦੇ ਨੇ।
ਹਾਂ।
ਹਾਂਜੀ ਹਾਂਜੀ, ਐ ਵਧੀਆ ਸਰ ਜੀ, ਸਟਾਫ ਬਹੁਤ ਵਧੀਆ, ਸਟਾਫ ਨਹੀਂ ਏਦਾਂ ਮਾੜਾ ਹੈਗਾ, ਮਤਲਬ ਅੰਦਰ ਧੱਕੇ ਮੁੱਕੀ ਵਾਲਾ।
ਠੀਕ।
ਊਂ ਵਧੀਆ, ਹਰੇਕ ਬੱਚੇ ਨੂੰ ਪੁੱਛਦੇ ਆ ਜੀ।
ਹਾਂ ਹਾਂ ਹਾਂ। ਚਲੋ ਵਧੀਆ ਫਿਰ ਤਾਂ। ਬਾਕੀ ਕੋਈ ਪ੍ਰੋਬਲਮ ਤਾਂ ਨਹੀਂ ਆਈ?
ਹਾਂਜੀ ਹਾਂਜੀ।
ਬਾਕੀ ਤਾਂ ਨਹੀਂ ਆਹ ਪ੍ਰੋਬਲਮ ਆਈ ਕੋਈ?
ਨਹੀਂ ਸਰ, ਪ੍ਰੋਬਲਮ ਕੋਈ ਨਹੀਂ, ਬਸ ਮੈਡੀਕਲ ਸਾਂਭ ਲਿਓ ਜੀ।
ਓਏ ਕੋਈ ਗੱਲ ਨਹੀਂ।
ਮੈਂ ਉਹਨੂੰ ਪੁੱਛਦਾ ਜੀ ਦੂਜੇ ਨੂੰ।
ਹਾਂ, ਪੁੱਛ ਕੇ ਦੱਸ ਮੈਨੂੰ।